ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਜਦੋਂ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਹਾਂ ਤਾਂ ਬਾਣੀ ਦੇ ਵਿੱਚ ਅਨੇਕਾਂ ਵਾਰ ਰਾਮ ਸ਼ਬਦ ਆਇਆ ਹੈ, ਅਨੇਕਾਂ ਵਾਰ। ਤੇ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਗੁਰਬਾਣੀ ਦੇ ਵਿੱਚ 3325 ਵਾਰ ਰਾਮ ਸ਼ਬਦ ਆਇਆ ਹੈ। ਤੇ ਮੇਰੇ ਹਿੰਦੂ ਭਰਾਵਾਂ ਦਾ ਕਹਿਣਾ ਹੈ ਕਿ ਇਹ ਜੋ ਰਾਮ ਸ਼ਬਦ ਆਇਆ ਹੈ 3325 ਵਾਰ, ਇਹ ਸ਼੍ਰੀ ਰਾਮ ਜੀ ਦਾ ਨਾਮ ਹੈ। ਗੁਰਬਾਣੀ ਦੇ ਵਿੱਚ ਸ਼੍ਰੀ ਰਾਮ ਜੀ ਦਾ ਨਾਮ ਹੈ ਜੋ ਕਿ 3325 ਵਾਰ ਆਇਆ ਹੈ। ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਗੁਰਬਾਣੀ ਦੇ ਵਿੱਚ ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ, ਅਸੀਂ ਮੰਨਦੇ ਹਾਂ, ਕਿਉਂਕਿ ਮੈਂ ਵੀ ਇੱਕ ਹਿੰਦੂ ਹਾਂ, ਪਰ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ ਹਾਂ। ਬਾਬੇ ਨਾਨਕ ਤੋਂ ਸਿਵਾ ਮੈਂ ਕਿਸੇ ਨੂੰ ਨਹੀਂ ਮੰਨਦਾ। ਮੇਰੇ ਲਈ ਸਭ ਤੋਂ ਵੱਡਾ ਮੇਰਾ ਸਤਿਗੁਰੂ ਨਾਨਕ। ਤਾਂ ਅਸੀਂ ਮੰਨਦੇ ਹਾਂ ਕਿ ਜੋ ਨਾਮ ਗੁਰਬਾਣੀ ਦੇ ਵਿੱਚ ਆਇਆ ਹੈ, ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ, ਕਿਉਂਕਿ ਸ਼੍ਰੀ ਰਾਮ ਜੀ ਤ੍ਰੇਤਾ ਦੇ ਅਵਤਾਰ ਹੋਏ ਨੇ, ਇਸ ਕਰਕੇ ਗੁਰਬਾਣੀ ਵਿੱਚ ਸ਼੍ਰੀ ਰਾਮਚੰਦਰ ਜੀ ਦਾ ਨਾਮ ਵੀ ਆਇਆ ਹੈ। ਰਾਮਚੰਦਰ ਜੀ ਦਾ ਅਵਤਾਰ ਹੋਇਆ ਸੀ ਤ੍ਰੇਤਾ ਦੇ ਵਿੱਚ। ਚਲੋ ਅਸੀਂ ਮੰਨਦੇ ਹਾਂ ਕਿ ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ। ਪਰ ਮੈਂ ਉਹਨਾਂ ਭੈਣ ਭਰਾਵਾਂ ਨੂੰ ਪੁੱਛਣਾ ਚਾਹੁੰਦਾ ਹਾਂ, ਵੇਖੋ ਜੀ ਵੀਰ ਜੀ, ਮੇਰੀ ਗੱਲ ਦਾ ਗੁੱਸਾ ਨਾ ਕਰਨਾ, ਕਿਉਂਕਿ ਜੋ ਮੈਂ ਗੱਲ ਕਰਨ ਜਾ ਰਿਹਾ ਹਕੀਕਤ ਹੈ, ਸੱਚ ਹੈ। ਕਿਉਂਕਿ ਜਿਹੜੇ ਸ਼੍ਰੀ ਰਾਮ ਜੀ ਦਾ ਅਵਤਾਰ ਹੋਇਆ ਸੀ, ਉਹ ਹੋਇਆ ਸੀ ਤ੍ਰੇਤਾ ਦੇ ਵਿੱਚ। ਇਸ ਤੋਂ ਪਹਿਲਾਂ ਸਤਯੁਗ ਵਿੱਚ ਧਰੁਵ ਤੇ ਪ੍ਰਹਲਾਦ ਨੇ ਨਾਮ ਜਪਿਆ ਸੀ। ਜਿਵੇਂ ਕਿ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, "ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਲਾਦ ਜਪਿਓ ਹਰ ਜੈਸੇ।" ਜਦੋਂ ਕਿ ਧਰੁਵ ਤੇ ਪ੍ਰਹਲਾਦ ਹੋਏ ਸੀ ਸਤਯੁਗ ਵਿੱਚ, ਫਿਰ ਉਹ ਕਿਹੜਾ ਰਾਮ ਸੀ? ਕਿਉਂਕਿ ਰਾਮ ਜੀ ਦਾ ਅਵਤਾਰ ਤਾਂ ਤ੍ਰੇਤਾ ਵਿੱਚ ਹੋਇਆ ਸੀ। ਜਿਹੜੇ ਫਿਰ ਸਤਯੁਗ ਵਿੱਚ ਜਿਨ੍ਹਾਂ ਨੂੰ ਧਰੁਵ ਤੇ ਪ੍ਰਹਲਾਦ ਨੇ ਜਪਿਆ ਹੈ, ਉਹ ਕੌਣ ਸੀ? ਉਹ ਰਾਮ ਸੀ ਪਰਮਾਤਮਾ, ਅਕਾਲ ਪੁਰਖ ਜੀ, ਉਹ ਆਪ ਰਾਮ ਸੀ। ਜਿੱਥੇ ਜਿੱਥੇ ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ, ਉੱਥੇ ਉੱਥੇ ਤੁਕਾਂ ਤੋਂ ਪਤਾ ਲੱਗ ਜੂਗਾ ਕਿ ਜਿਹਦੇ ਆਪਾਂ ਸ਼ਬਦ ਤੁਕ ਪੜ੍ਹਾਂਗੇ, ਉੱਥੇ ਪਤਾ ਲੱਗ ਜਾਂਦਾ ਕਿ ਸ਼੍ਰੀ ਰਾਮ ਜੀ ਦਾ ਨਾਮ ਵਰਤਿਆ ਗਿਆ ਹੈ। ਪਰ ਜੋ ਧਰੁਵ ਤੇ ਪ੍ਰਹਲਾਦ ਨੇ ਰਾਮ ਜਪਿਆ ਸੀ, ਉਹ ਸ਼੍ਰੀ ਰਾਮ ਜੀ ਨਹੀਂ ਸੀ, ਕਿਉਂਕਿ ਸ਼੍ਰੀ ਰਾਮ ਜੀ ਦਾ ਜੋ ਅਵਤਾਰ ਸੀ ਤ੍ਰੇਤਾ ਵਿੱਚ ਹੋਇਆ ਸੀ, ਪਰ ਸਤਯੁਗ ਵਿੱਚ ਜੋ ਨਾਮ ਜਪਿਆ ਸੀ, ਉਹ ਨਾਮ ਸੀ ਪਰਮਾਤਮਾ ਦਾ, ਅਕਾਲ ਪੁਰਖ ਜੀ ਦਾ ਨਾਮ ਸੀ ਉਹ ਰਾਮ ਰਾਮ।
ਇਸ ਕਰਕੇ ਮੈਂ ਕਹਿਣਾ ਚਾਹੁੰਦਾ ਹਾਂ ਕਿ ਆਪਸ ਵਿੱਚ ਲੜਿਆ ਨਾ ਕਰੋ। ਅਸੀਂ ਮੰਨਦੇ ਹਾਂ ਕਿ ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ, ਪਰ ਜੋ ਧਰੁਵ ਤੇ ਪ੍ਰਹਲਾਦ ਨੇ ਰਾਮ ਨਾਮ ਜਪਿਆ ਸੀ, ਉਹ ਸ਼੍ਰੀ ਰਾਮ ਜੀ ਦਾ ਨਾਮ ਨਹੀਂ ਸੀ, ਉਹ ਪ੍ਰਮਾਤਮਾ ਦਾ ਨਾਮ ਸੀ। ਤੇ ਜਿਵੇਂ ਕਿ ਸੰਤਾਂ ਕੇ ਕਾਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ, ਉਹ ਵੀ ਪ੍ਰਮਾਤਮਾ ਦਾ ਨਾਮ ਸੀ। ਇਸ ਕਰਕੇ ਮੈਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਲੜਿਆ ਨਾ ਕਰੋ ਨਿੱਕੀ ਨਿੱਕੀ ਗੱਲ ਪਿੱਛੇ। ਰਾਮ ਨਾਮ ਆਇਆ ਹੈ ਗੁਰਬਾਣੀ ਦੇ ਵਿੱਚ, ਸ਼੍ਰੀ ਰਾਮ ਜੀ ਦਾ ਨਾਮ ਆਇਆ ਹੈ, ਹਨੂਮਾਨ ਜੀ ਦਾ ਵੀ ਨਾਮ ਆਇਆ। ਪਰ ਤੁਸੀਂ ਗੁਰਬਾਣੀ ਪੜ੍ਹੋ, ਸਤਯੁਗ ਵਿੱਚ ਰਾਮ ਜੀ ਦਾ ਅਵਤਾਰ ਨਹੀਂ ਹੋਇਆ ਸੀ, ਰਾਮ ਜੀ ਦਾ ਅਵਤਾਰ ਤ੍ਰੇਤਾ ਵਿੱਚ ਹੋਇਆ ਸੀ। ਜੋ ਧਰੁਵ ਤੇ ਪ੍ਰਹਲਾਦ ਨੇ ਨਾਮ ਜਪਿਆ ਸੀ, ਉਹ ਸ਼੍ਰੀ ਰਾਮ ਜੀ ਦਾ ਨਾਮ ਨਹੀਂ ਸੀ। ਇਸ ਕਰਕੇ ਗੁੱਸਾ ਨਾ ਕਰਨਾ। ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਮਾਫੀ ਚਾਹੁੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।